ਹਲਕਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਅਧੀਨ ਆਉਂਦੇ ਥਾਣਾ ਘੁਮਾਣ ਦੇ ਪਿੰਡ ਬੋਲੇਵਾਲ ਵਿੱਚ ਬੀਤੀ ਸ਼ਾਮ ਅਣਪਛਾਤੇ ਲੁਟੇਰਿਆਂ ਨੇ ਇੱਕ ਵਿਅਕਤੀ ਨੂੰ ਗੋਲੀ ਮਾਰ ਕੇ ਉਤਾਰਿਆ ਮੌਤ ਦੇ ਘਾਟ। ਪਿੰਡ ਦੇ ਲੋਕਾਂ ਦਾ ਕਹਿਣਾ ਹੈ ਕਿ ਇਸ ਰੋਡ ਉੱਪਰ ਆਏ ਦਿਨ ਹੁੰਦੀਆਂ ਨੇ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਨੂੰ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਹੈ ਕਿ ਇਸ ਰੋਡ ਉੱਪਰ ਗਸਤ ਤੇਜ਼ ਕੀਤੀ ਜਾਵੇ ਤਾਂ ਜੋ ਅਣਸੁਖਾਵੀਂ ਘਟਨਾ ਨਾ ਵਾਪਰੇ। ਆਓ ਵਿਖਾਉਂਦੇ ਹਾਂ ਕੀ ਕਹਿੰਦੇ ਨੇ ਪਿੰਡ ਦੇ ਲੋਕ ਅਤੇ ਪੂਰੀ ਰਿਪੋਰਟ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬੋਲੇਵਾਲ ਆਪਣਾ ਜਿਹੜਾ ਪੜਾਅ ਵਾ, ਮਿਸ਼ਲ ਸ਼ਹੀਦਾਂ ਤਰਨਾ ਦਲ ਬਾਬਾ ਬਕਾਲਾ, ਉਹਨਾਂ ਦੇ ਪੜਾਅ ਦੇ ਉੱਤੇ ਇੱਥੇ ਅਸੀਂ ਜਿਹੜਾ ਸੇਵਾ ਕਰਦੇ ਆ। ਤੇ ਅਸੀਂ ਇਹ ਬੇਨਤੀ ਕਰਨੀ ਚਾਹੁੰਦੇ ਆ ਪ੍ਰਸ਼ਾਸਨ ਨੂੰ ਕਿ ਆਹ ਜਦੋਂ ਦਾ ਸਾਡਾ ਰੋਡ ਬਣਿਆ ਵਾ ਨਾ, ਚਲੋ ਤੰਗੀ ਵੀ ਬੜੀ ਸੀ, ਕੱਚਾ ਰਸਤਾ ਸੀ, ਤੇ ਜਦੋਂ ਦਾ ਰਸਤਾ ਇਹ ਪੱਕਾ ਹੋਇਆ ਵਾ, ਇੰਨੀ ਮਤਲਬ ਕਿ ਲੁੱਟ ਘਸੁੱਟ ਇੱਥੇ ਚੱਲਣ ਡਈ ਆ। ਜੇ ਕੋਈ ਗਰੀਬ ਗੁਰਦਾ ਮੋਟਰਸਾਈਕਲ ਤੇ ਜਾਂਦਾ ਵਾ ਤੇ ਲਟੇਰੇ ਜਿਹੜੇ ਆ ਉਸੇ ਵੇਲੇ ਜਿੱਥੇ ਵੀ ਇਹਨਾਂ ਦਾ ਜ਼ੋਰ ਪੈਂਦਾ ਵਾ, ਆਪਣੀ ਮਾਰ ਧਾੜ ਕਰਕੇ ਤੇ ਜਿਹੜਾ ਵਾ ਵੀ ਪੰਜ ਸੌ, ਸੱਤ ਸੌ, ਹਜ਼ਾਰ ਰੁਪਈਏ ਬਦਲੇ ਜਿਹੜਾ ਵਾ ਵੀ ਬੰਦੇ ਨੂੰ ਸੱਟਾਂ ਲਾ ਦੇਣੀਆਂ। ਉਹ ਨਹੀਂ ਵੇਖਣਾ ਕਿ ਬੰਦੇ ਦਾ ਕੀ ਨੁਕਸਾਨ ਹੋਣ ਡਿਆ। ਹੁਣ ਕੱਲ੍ਹ ਜਿਹੜਾ ਵਾ ਵੀ ਸਾਡੇ ਇੱਥੇ ਆ ਰਾਹ ਦੇ ਲਾਗੇ ਹੀ ਜਿਹੜਾ ਵਾ ਵੀ ਇਹ ਛੇ ਕੁ ਵਜੇ ਦਾ ਟਾਈਮ ਸੀ ਜਦੋਂ ਨਿਤਨੇਮ ਨੂੰ ਚੱਲੇ ਆ, ਨਿਤਨੇਮ ਕਰਨ ਚੱਲੇ ਆ, ਗੁਰਦੁਆਰਾ ਸਾਹਿਬ ਡਿਊਟੀ ਕਰਦੇ, ਤੇ ਇੱਥੇ ਜਿਹੜਾ ਵਾ ਵੀ ਇੱਥੇ ਜਿਹੜਾ ਵਾ ਵੀ ਬੰਦੇ ਦੀ ਡੈਥ ਹੋਈ ਪਈ ਆ। ਪਤਾ ਨਹੀਂ ਗੋਲੀਆਂ ਮਾਰੀਆਂ, ਕੀ ਵਿਚਾਰਾ ਕਿੱਧਰੋਂ ਆਇਆ ਤੇ ਕੀ ਉਹਦੇ ਨਾਲ ਬਣਿਆ ਵਾ। ਤੇ ਇਸ ਕਰਕੇ ਜਿਹੜਾ ਵਾ ਵੀ ਆਦੀ ਹੱਥ ਜੋੜ ਕੇ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਇੱਥੇ ਕੋਈ ਨਾ ਕੋਈ ਜਿਹੜਾ ਵਾ ਵੀ ਜਾਂ ਚੌਂਕੀ ਦਾ ਪਹਿਰਾ, ਪੁਲਿਸ ਵਾਲਿਆਂ, ਕੋਈ ਵੀ ਜਿਹੜਾ ਵਾ ਮੈਂਬਰਾਂ ਸਰਪੰਚਾਂ ਨੂੰ ਵੀ ਬੇਨਤੀ ਆ ਵੀ ਭਾਈ ਇੱਧਰ ਧਿਆਨ ਦੇਣ ਦੀ ਲੋੜ ਆ, ਤੇ ਤੁਸੀਂ ਜਿਹੜਾ ਵਾ ਵੀ ਇੱਧਰ ਜਿਹੜਾ ਵਾ ਵੀ ਜ਼ਰੂਰ ਕੋਈ ਨਾ ਕੋਈ ਜਿਹੜਾ ਵਾ ਵੀ ਆਪਣਾ ਬੰਦੋਬਸਤ ਕਰੋ ਤੇ ਇੱਥੇ ਜਿਹੜਾ ਵਾ ਵੀ ਪਹਿਰਾ ਦਿੱਤਾ ਜਾਵੇ। ਬਹੁਤ ਵਾਰਦਾਤਾਂ ਹੁੰਦੀਆਂ ਇੱਥੇ। ਮਹਿਮਦ ਪਿੰਡ ਦੇ ਵਿੱਚੋਂ ਜਿਹੜਾ ਵਾ ਇੱਕ ਵਿਚਾਰਾ ਵਿਅਕਤੀ ਭਾਈ ਅਮਰੀਕ ਸਿੰਘ ਮਿਸਤਰੀ, ਉਹਦਾ ਵੀ ਜਿਹੜਾ ਪਿੱਛੇ ਜਿਹੜਾ ਵਾ ਇੱਦਾਂ ਹੀ ਲੁੱਟ ਘਸੁੱਟ ਹੋਈ, ਉਹਨੂੰ ਜਿਹੜਾ ਇੱਦਾਂ ਪਏ ਆ ਮੁੰਡੇ ਤੇ ਚਾਰ ਹਜ਼ਾਰ ਰੁਪਈਆ ਉਹਦਾ ਵਿਚਾਰੇ ਦਾ ਬਟੂਏ ਦੇ ਵਿੱਚੋਂ ਕੱਢ ਕੇ ਲੈ ਗਏ, ਮੋਬਾਇਲ ਵੀ ਲੈ ਗਏ, ਮੋਟਰਸਾਈਕਲ ਵੀ ਸੁੱਟਤਾ ਤੇ ਸੱਟ ਲੱਗਣੀ ਜਿਹੜੀ ਉਹ ਵੱਖਰੀ। ਇੱਦਾਂ ਦੋ ਤਿੰਨ ਵਾਰਦਾਤਾਂ ਮਹਿਮਦ ਪਿੰਡ ਦੇ ਵਿੱਚ ਵੀ ਹੋਈਆਂ। ਇੱਕ ਦੇ ਤੇ ਵਿਚਾਰੇ ਦੇ ਸਾਈਕਲ ਸੁੱਟਿਆ ਤੇ ਉਹਦੇ ਲੱਕ ਦੇ ਵਿੱਚ ਸੱਟ ਲੱਗ ਗਈ ਆ। ਉਹ ਪਤਾ ਨਹੀਂ ਉਹਦਾ ਮਣਕਣਾ ਟੁੱਟਾ ਵਾ ਵਿਚਾਰੇ ਗਰੀਬ ਦਾ ਕਿ ਸੰਗਲੀ ਟੁੱਟੀ ਆ, ਬੁਰੀ ਹਾਲਤ ਆ। ਤੇ ਇਸ ਕਰਕੇ ਜਿਹੜੀ ਪ੍ਰਸ਼ਾਸਨ ਨੂੰ ਬੇਨਤੀ ਆ ਵੀ ਭਾਈ ਇੱਧਰ ਬਹੁਤ ਜ਼ਰੂਰੀ ਆ ਇਹ ਬੇਨਤੀ ਵੀ ਇੱਧਰ ਧਿਆਨ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਰਹਿਣ ਵਾਲੇ?
ਗੁਰਮੀਤ ਸਿੰਘ, ਪਿੰਡ ਬੋਲੇਵਾਲ ਆ ਡੇਰਾ ਸਾਡਾ ਤਰਨਾ ਦਾ।
ਕਹਿਣਾ ਚਾਹੁੰਦੇ?
ਹਾਂਜੀ।
ਕਹਿਣਾ ਚਾਹੁੰਦੇ?
ਸਾਡਾ ਡੇਰਾ ਜੀ ਆ ਭੱਠੇ ਤੋਂ ਜਿਹੜੀ ਮਹਿਮਦ ਵਾਲੀ ਸੜਕ ਵਾ ਬੋਲੇਵਾਲ ਨੂੰ ਜਾਂਦੀ, ਉੱਥੇ ਅਸੀਂ ਰਹਿੰਦੇ ਆ। ਰੋਜ਼ ਕੋਈ ਨਾ ਕੋਈ ਵਾਰਦਾਤ ਹੁੰਦੀ ਆ, ਕਦੇ ਕਿਸੇ ਦੇ ਪੈਸੇ ਖੋਹ ਲੈਂਦੇ ਆ, ਕਿਸੇ ਦੇ ਕੁਛ ਕਰ ਲੈਂਦੇ ਆ, ਕਦੇ ਕੁਛ ਕਰ ਲੈਂਦੇ ਆ। ਅਸੀਂ ਇਹੋ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ, ਸਰਕਾਰ ਨੂੰ ਕਹਿਣਾ ਚਾਹੁੰਦੇ ਆ ਕਿ ਤੁਸੀਂ ਵੱਧ ਤੋਂ ਵੱਧ ਇੱਥੇ ਪੁਲਿਸ ਦੀ ਗਸ਼ਤ ਵਧਾਓ, ਗਸ਼ਤ ਵਧਾਓ ਤੇ ਬੰਦੇ ਸੁਰੱਖਿਅਤ ਰਹਿਣ। ਅਸੀਂ ਇੱਥੇ ਲਾਗੇ ਛਾਗੇ ਰਹਿੰਦੇ ਹਾਂ, ਰੋਜ਼ ਵੇਖਦੇ ਹਾਂ, ਕਦੇ ਕਿਸੇ ਨੂੰ ਕੁੱਟਮਾਰ ਕਰਦੇ ਆ, ਕਿਸੇ ਨੂੰ ਕੁਛ ਕਰਦੇ, ਕਿਸੇ ਨੂੰ ਕੁਛ ਕਰਦੇ ਆ। ਸਾਡਾ ਇਹੋ ਫਰਮਾਇਸ਼ ਵਾ ਕਿ ਵੱਧ ਤੋਂ ਵੱਧ ਮਹਾਰਾਜ ਜੀ, ਸਰਕਾਰ ਜਾਂ ਪ੍ਰਸ਼ਾਸਨ। ਆਹ ਵੇਖੋ, ਸਾਡੇ ਘਰ ਦੇ ਸਾਹਮਣੇ ਸਭ ਕੱਲ੍ਹ ਕੋਈ ਸਰਵੇਅਰ ਹੀ ਬੋਟਰ ਮਿਲ ਦਾ, ਉਹਨੂੰ ਮਾਰ ਗਏ, ਇੱਕ ਨੂੰ ਲੁੱਟ ਲੱਟ ਕੇ ਲੈ ਚਲ ਗਏ ਤੇ ਬਹੁਤ ਜ਼ਿਆਦਾ ਮਾੜੀ ਵਾਰਦਾਤ ਹੋਣ ਡਈ। ਅਸੀਂ ਤੇ ਡਰਦੇ ਘਰੋਂ ਬਾਹਰ, ਅਸੀਂ ਤੇ ਜਦੋਂ ਦਬਕਾ ਦੁਬਕਾ ਮਾਰੀ ਮਾਰਦੇ ਆ, ਉਦੋਂ ਨੂੰ ਮੋਟਰਸਾਈਕਲ ਲੈ ਕੇ ਭੱਜ ਜਾਂਦੇ ਅਗਲੇ।
ਇੱਧਰ ਪੁਲਿਸ ਦੀ ਗਸ਼ਤ ਵਗੈਰਾ ਕੋਈ ਨਹੀਂ ਹੁੰਦੀ?
ਗਸ਼ਤ ਹੁੰਦੀ ਜੀ, ਕੋਈ ਕੋਈ ਕਿਸੇ ਨੂੰ ਬੰਦੇ ਨੂੰ ਫੜਨ ਆਉਂਦੇ ਪਿੰਡ 'ਚ, ਉਦੋਂ ਗਸ਼ਤ ਹੁੰਦੀ, ਕੋਈ ਗਸ਼ਤ ਨਹੀਂ ਇੱਥੇ, ਲੈਣਾ ਦੇਣਾ ਕੱਖ ਨਹੀਂ ਗਾ। ਬਹੁਤ ਜ਼ਿਆਦੀ ਮਸ਼ਹੂਰ ਹੋ ਗਈ ਆ ਨਹਿਰ ਦਾ ਕਰਕੇ, ਸਮੈਕੀ ਸਮੈਕ ਪੀਂਦੇ ਆ ਇੱਥੇ, ਕੋਈ ਇਹਦੇ ਭੋਮਾ ਵਾ, ਉੱਥੋਂ ਲਿਆ ਕੇ ਸਮੈਕ ਪੀ ਜਾਂਦੇ ਆ ਤੇ ਨਾ ਤਾਂ ਕਿਸੇ ਦੀ ਗੱਲ ਸੁਣਦੇ ਨਾ ਹੋਰ।
ਕੀ ਨਾਮ ਆਪਣਾ?
ਮੇਰਾ ਨਾਮ ਗੁਰਨਾਮ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਮਹਿਮਦਪੁਰ ਦੇ ਰਹਿਣ ਵਾਲੇ ਜੀ।
ਤੇ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਭੱਠੇ ਤੋਂ ਜਿਹੜੀ ਮੇਨ ਤੋਂ ਸੜਕ ਜਾਂਦੀ ਨਾ ਬੋਲੇਵਾਲ ਨੂੰ, ਇਹਦੇ ਉੱਤੇ ਰੋਜ਼ ਇੱਕ ਵਾਰਦਾਤ ਹੁੰਦੀ ਆ। ਕਦੀ ਪੈਸੇ ਖੋਹ ਲੈਂਦੇ, ਕਦੀ ਮੋਟਰਸਾਈਕਲ ਖੋਹ ਲੈਂਦੇ ਆ, ਬੰਦਿਆਂ ਨੂੰ ਮਾਰਦੇ ਆ, ਕੁੱਟਦੇ ਆ, ਨਾਲੇ ਸੱਟਾਂ ਲਾਉਂਦੇ ਆ। ਤੇ ਇਹਦਾ ਪੁਲਿਸ ਤੋਂ ਕਦੀ ਪੁਲਿਸ ਨੇ ਕਦੀ ਫੜੀ ਨਹੀਂ ਨਾ ਇਹ ਰੋਡ ਨੂੰ। ਉਹ ਬਹੁਤ ਮਾੜਾ ਹਾਲ ਆ। ਪੰਜ ਵਜੇ ਤੋਂ ਬਾਅਦ ਬੰਦਾ ਨਿਕਲ ਨਹੀਂ ਸਕਦਾ ਜੀ, ਪੰਜ ਵਜੇ ਤੋਂ ਬਾਅਦ ਨਹੀਂ ਨਿਕਲ ਸਕਦਾ। ਤੇ ਆਹ ਰਾਤ ਦੀ ਵਾਰਦਾਤ ਹੋਈ ਆ ਜੀ, ਦੋ ਬੰਦੇ, ਇੱਕ ਬੰਦਾ ਕਤਲ ਕਰਤਾ ਵਾ, ਮਾਰਤਾ, ਇੱਕ ਨੂੰ ਸੱਟਾਂ ਲੱਗੀਆਂ ਵਾ। ਹਾਂਜੀ, ਉਹਦਾ ਇਹ ਹਿਮਾਚਲ ਦੇ ਕੋਈ ਦੱਸਦੇ ਆ ਜੀ, ਇੱਥੇ ਜਿੰਨਾ ਉੱਥੇ ਜਾਣਕਾਰ ਬੰਦੇ ਹੈਗੇ ਸੀ।
ਕੌਣ ਸੀ ਜਿਹਨਾਂ ਦਾ ਕਤਲ ਹੋਇਆ, ਕੌਣ ਸੀ?
ਹਾਂਜੀ, ਹਿਮਾਚਲ।
ਤੇ ਕੀ ਕੰਮ ਕੀ ਕਰਦੇ?
ਇਸ ਮਿਲ ਚ ਲੱਗਾ ਸੀ ਬੰਦਾ, ਦੱਸਦੇ ਸਰਵੇਅਰ ਸੀ।
ਕਿਹੜੇ ਮੁਲਕ?
ਬੁੱਟਰ ਮਿਲ ਚ।
ਅੱਛਾ ਜੀ।
ਹਾਂਜੀ ਹਾਂਜੀ। ਤੇ ਬਹੁਤ
ਤੇ ਇਹ ਕਿੰਨੇ ਵਜੇ ਦੀ ਵਾਰਦਾਤ ਹੈ?
ਇਹ ਸਾਢੇ ਕੁ ਪੰਜ ਹੋਣੀ, ਸਾਢੇ ਕੁ ਪੰਜ, ਸਾਢੇ ਪੰਜ ਵਜੇ ਦੀ ਵਾਰਦਾਤ ਆ ਜੀ।
ਤੇ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਤੇ ਇਹੋ ਮੰਗ ਕਰਦੇ ਵੀ ਇਹਦਾ ਕੋਈ ਸੁਧਾਰ ਹੋਣਾ ਚਾਹੀਦਾ, ਪੁਲਿਸ ਨੂੰ ਜਿਹੜਾ ਮਾਰੇ ਕੋ ਰਾਤ ਨੂੰ ਲੋਕਾਂ ਨੂੰ ਡਰ ਹੋਵੇ। ਇੱਥੇ ਤਾਂ ਦਿਨੇ ਚੋਰ ਘੁੰਮਦੇ ਆ ਜੀ, ਪੰਜ ਵਜੇ ਤੋਂ ਬਾਅਦ ਚੋਰ ਘੁੰਮਦੇ ਆ ਰੋਡ ਤੇ, ਤਿੰਨ ਤਿੰਨ ਚਾਰ ਚਾਰ ਜਣੇ, ਤਿੰਨ ਤਿੰਨ ਮੋਟਰਸਾਈਕਲ ਹੁੰਦੇ, ਦੋ ਦੋ ਤਿੰਨ ਤਿੰਨ, ਬਸ ਏਦਾਂ ਗੇੜੇ ਲਾਉਂਦੇ। ਕੋਈ।
ਕੀ ਨਾਮ ਤੁਹਾਡਾ ਜੀ?
ਮੇਰਾ ਧਰਮ ਸਿੰਘ।
ਕਿੱਥੋਂ ਰਹਿਣ ਵਾਲੇ ਹੋ?
ਮੋਮਨ ਵਾਲਾ।
ਤੇ ਕਹਿਣਾ ਦਿੰਦੇ ਤਾਂ
ਸਾਡੇ ਮੁੰਡੇ ਦਾ ਮੋਟਰਸਾਈਕਲ ਖੋਹ ਲਿਆ ਸੀ।
ਕਿੱਥੋਂ ਜੀ?
ਸੋਲਾਂ ਦਾ ਕੋ।
ਕਿੱਥੋਂ ਆ ਰਹੇ ਸੀਗੇ ਉਹ?
ਉਹ ਕਿਤੇ ਗਿਆ ਪਤਾ ਨੀ ਕਿੱਧਰ ਨੂੰ ਤੇ ਖੋਹ ਕੇ ਲੈ ਗਏ।
ਅੱਛਾ।
ਇਹ ਸਰ, ਜਿਹੜੇ ਅਹ, ਆਪਣਾ ਕਤਲ ਹੋਇਆ, ਜਿਹੜੀ ਵਾਰਦਾਤ ਹੋਈ ਹੈ, ਉਹ ਕਿਸ ਤਰ੍ਹਾਂ ਹੋਈ ਤੇ ਕਿਵੇਂ ਹੋਈ?
ਹਾਂਜੀ।
ਉਹ ਇਦਾਂ ਸੀਗੇ, ਰਾਣਾ ਸ਼ੂਗਰ ਮਿਲ ਦੇ ਦੋ ਕਰਮਚਾਰੀ ਮੋਟਰਸਾਈਕਲ ਦੇ ਉੱਤੇ ਆ ਰਹੇ ਸੀਗੇ ਜੀ, ਤੇ ਜਦੋਂ ਉਹ ਪਿੰਡ ਬੋਲੇਵਾਲ ਤੋਂ ਥੋੜਾ ਜਿਹਾ ਅੱਗੇ ਪਹੁੰਚੇ ਜੀ, ਤੇ ਉੱਥੇ ਤਿੰਨ ਅਣਪਛਾਤੇ ਨੌਜਵਾਨਾਂ ਨੂੰ ਉਹਨਾਂ ਤੋਂ ਲੁੱਟ ਖੋਹ ਕਰਨ ਦੀ ਨੀਅਤ ਦੇ ਨਾਲ ਉਹਨਾਂ ਤੇ ਗੋਲੀ ਚਲਾਈ ਗਈ ਹੈ, ਜਿਹਤੇ ਇੱਕ ਕਰਮਚਾਰੀ ਦੇ ਗੋਲੀ ਲੱਗ ਗਈ ਹੈ ਜੀ, ਤੇ ਉਹਨੂੰ ਉਹ ਨਿੱਜੀ ਹਸਪਤਾਲ ਲੈ ਕੇ ਗਏ ਸੀ, ਜਿੱਥੇ ਬਾਅਦ ਵਿੱਚ ਸਾਨੂੰ ਪਤਾ ਲੱਗਾ ਕਿ ਉਹਦੀ ਮਹਿਤਾ ਵਿਖੇ ਨਿੱਜੀ ਹਸਪਤਾਲ ਮੌਤ ਹੋ ਗਈ ਆ। ਅਸੀਂ ਤੁਰੰਤ ਪੁਲਿਸ ਪਾਰਟੀ ਮੌਕਾ ਤੇ ਪਹੁੰਚ ਕੇ, ਠੀਕ ਹੈ ਜੀ, ਮੌਕੇ ਤੇ ਪਹੁੰਚੀ, ਫਿਰ ਹਸਪੀਟਲ ਲੈ ਕੇ ਜਾ ਕੇ ਉਹਨਾਂ ਦੇ ਸਟੇਟਮੈਂਟ ਲਿਖ ਕੇ ਪਰਚਾ ਦਰਜ ਕਰ ਦਿੱਤਾ ਅਣਪਛਾਤੇ ਵਿਅਕਤੀਆਂ ਦੇ ਖਿਲਾਫ। ਸੀਸੀਟੀਵੀ ਕੈਮਰੇ ਖੰਗਾਲੇ ਜਾ ਰਹੇ ਆ ਤੇ ਤਫਤੀਸ਼ ਕੀਤੀ ਜਾ ਰਹੀ ਹੈ, ਜਲਦੀ ਤੋਂ ਜਲਦੀ ਅਣਪਛਾਤੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਜਾਊ।
ਇਹ ਸਰ ਲੁੱਟ ਖੋਹ ਦੀ ਹੋਈ ਹੈ ਗੱਲ ਤੇ ਜਾਂ ਮਤਲਬ ਕਿ ਕੋਈ ਨਿੱਜੀ ਦੁਸ਼ਮਣੀ ਹੈ?
ਨਹੀਂ ਨਹੀਂ, ਇਹ ਲੁੱਟ ਅਹ ਲੁੱਟ ਖੋਹ ਦੀ ਨੀਤ ਨਾਲ ਹੀ ਉਹਨਾਂ ਨੂੰ ਉਹਨਾਂ ਨੇ ਮਾਰਿਆ, ਗੋਲੀ ਮਾਰੀ।
ਇਹ ਕਿੰਨੇ ਜਾਣੇ ਸੀ ਮੁਲਾਜ਼ਮ ਜਿਹੜੇ ਉਹ, ਜਿਹੜੇ
ਦੋ ਜਣੇ ਸੀ ਮੋਟਰਸਾਈਕਲ ਤੇ ਜੀ।
ਤੇ ਦੂਸਰੇ ਦੇ ਵੀ ਕੋਈ ਗੋਲੀ ਲੱਗੀ ਜਾਂ ਨਹੀਂ?
ਨਹੀਂ, ਦੂਸਰੇ ਦੇ ਨਹੀਂ ਲੱਗੀ ਜੀ। ਉਹਦਾ ਉਹ ਦੂਸਰਾ ਜਿਹੜਾ ਸੀ, ਉਹਦੀ ਸਟੇਟਮੈਂਟ ਲਿਖ ਕੇ ਤੇ ਮੁਕੱਦਮਾ ਦਰਜ ਕੀਤਾ ਜੀ।
ਇਹ ਕਿੱਥੋਂ ਦੇ ਸੀ?
ਇਹ ਇੱਕ ਤਾਂ ਹਿਮਾਚਲ ਦਾ ਰਹਿਣ ਵਾਲਾ ਸੀ ਜਿਹਦਾ ਜਿਹਦੇ ਬਿਆਨਾਂ ਤੇ ਮੁਕੱਦਮਾ ਦਰਜ ਕੀਤਾ ਜੀ, ਤਾਂ ਜਿਹਦੀ ਮੌਤ ਹੋਈ ਆ ਜੀ, ਉਹ ਅਹ, ਉੱਤਰਾਖੰਡ ਦਾ ਰਹਿਣ ਵਾਲਾ ਸੀਗਾ
ਹਾਂਜੀ ਸਰ, ਉਸ ਦਾ ਨਾਂ ਕੀ ਸੀ ਜਿਹਦੇ ਡੈਥ ਹੋਈ?
ਜਿਹਦੀ ਮੌਤ ਹੋਈ ਆ ਜੀ, ਉਹਦਾ ਨਾਮ ਰਾਮਜੀਵਨ ਸ਼ੁ- ਸ਼ੁਕਲਾ ਸਨ of ਮੂਲ ਚੰਦਰਾ, ਇਹ ਅਹ, ਲਖੀਮਪੁਰ ਖੀਰੀ ਦਾ ਰਹਿਣ ਵਾਲਾ ਸੀਗਾ।
ਠੀਕ ਹੈ। ਇਹ ਸਰ ਕਿਸੇ ਕੰਮ ਵਾਸਤੇ ਆਏ ਸੀ?
ਨਹੀਂ, ਇਹ ਰਾਣਾ ਸ਼ੂਗਰ ਮਿਲ ਦੇ ਵਿੱਚ ਸਰਵਿਸ ਕਰਦੇ ਸੀਗੇ।